ਸਭ ਤੋਂ ਜ਼ਿਆਦਾ ਮੈਂ ਤੁਹਾਡਾ thank you ਕਰਨਾ ਚਾਹੁੰਦਾ, ਕਿਉਂਕਿ ਸਾਰੇ ਹਾਂਗਕਾਂਗ ਵਾਸਤੇ ਮੈਂ ਤੁਹਾਡਾ ਬਹੁਤ ਸ਼ੁਕਰੀਆ ਕਰਨਾ ਚਾਹੁੰਦਾ। ਕੋਈ ਇਹ- ਕਦੇ ਵੀ ਹਾਂਗਕਾਂਗ 'ਚ ਇੰਨਾ ਵੱਡਾ ਸੁਪਰਸਟਾਰ ਪੰਜਾਬੀ ਨਹੀਂ ਆਇਆ ਨਹੀਂ। So thank you so much. ਤੁਹਾਡੇ ਕਰਕੇ I am hundred percent sure, ਹਜੇ ਤਾਂ ਆਪਣੀ ਪਹਿਚਾਨ ਇੱਥੇ ਹੈ, ਤੁਹਾਡੇ ਕਰਕੇ ਅੱਜ ਇੱਥੇ ਹਾਂਗਕਾਂਗ ਸ਼ੋਅ ਕੀਤਾ, ਸਾਡੀ ਪਹਿਚਾਨ ਉੱਪਰ ਹੈ। Thank you so much ਭਾਈ।
Thank you ਵੀਰੇ, thank. ਇਹਦਾ ਸਾਡੇ ਨਾਲ ਕੰਟਰੈਕਟ ਕੋਈ ਨਹੀਂ, ਪਰ ਵੀਰੇ ਨੇ ਸਾਥ ਬਹੁਤ ਦਿੱਤਾ ਯਾਰ। ਇਹਦੇ ਨਾਂ ਦੀਆਂ ਜ਼ੋਰਦਾਰ ਤਾੜੀਆਂ। ਹਾਂਗਕਾਂਗ ਤੋਂ ਆ ਵੀਰਾ। ਇਹਨਾਂ ਨੇ ਇਸ ਸ਼ੋਅ ਕਰਾਉਣ ਦੇ ਵਿੱਚ ਜੋ ਤੁਸੀਂ ਇੰਜੋਏ ਕਰ ਰਹੇ ਹੋ, ਇਸ ਵੀਰੇ ਦਾ ਬਹੁਤ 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 ਸਾਨੂੰ ਸਹਿਯੋਗ ਆ। Thank you ਵੀਰੇ, thank you. ਚੜ੍ਹਦੀ ਕਲਾ, ਮਹਾਰਾਜ ਚੜ੍ਹਦੀ ਕਲਾ ਚੱਕ। ਬਹੁਤ ਪਿਆਰ, ਬਹੁਤ ਪਿਆਰ, ਬਹੁਤ।
ਸਭ ਤੋਂ ਜ਼ਿਆਦਾ ਮੈਂ ਤੁਹਾਡਾ thank you ਕਰਨਾ ਚਾਹੁੰਦਾ, ਕਿਉਂਕਿ ਸਾਰੇ ਹਾਂਗਕਾਂਗ ਵਾਸਤੇ ਮੈਂ ਤੁਹਾਡਾ ਬਹੁਤ ਸ਼ੁਕਰੀਆ ਕਰਨਾ ਚਾਹੁੰਦਾ। ਕੋਈ ਇਹ- ਕਦੇ ਵੀ ਹਾਂਗਕਾਂਗ 'ਚ ਇੰਨਾ ਵੱਡਾ ਸੁਪਰਸਟਾਰ ਪੰਜਾਬੀ ਨਹੀਂ ਆਇਆ ਨਹੀਂ। So thank you so much. ਤੁਹਾਡੇ ਕਰਕੇ I am hundred percent sure, ਹਜੇ ਤਾਂ ਆਪਣੀ ਪਹਿਚਾਨ ਇੱਥੇ ਹੈ, ਤੁਹਾਡੇ ਕਰਕੇ ਅੱਜ ਇੱਥੇ ਹਾਂਗਕਾਂਗ ਸ਼ੋਅ ਕੀਤਾ, ਸਾਡੀ ਪਹਿਚਾਨ ਉੱਪਰ ਹੈ। Thank you so much ਭਾਈ।
Thank you ਵੀਰੇ, thank. ਇਹਦਾ ਸਾਡੇ ਨਾਲ ਕੰਟਰੈਕਟ ਕੋਈ ਨਹੀਂ, ਪਰ ਵੀਰੇ ਨੇ ਸਾਥ ਬਹੁਤ ਦਿੱਤਾ ਯਾਰ। ਇਹਦੇ ਨਾਂ ਦੀਆਂ ਜ਼ੋਰਦਾਰ ਤਾੜੀਆਂ। ਹਾਂਗਕਾਂਗ ਤੋਂ ਆ ਵੀਰਾ। ਇਹਨਾਂ ਨੇ ਇਸ ਸ਼ੋਅ ਕਰਾਉਣ ਦੇ ਵਿੱਚ ਜੋ ਤੁਸੀਂ ਇੰਜੋਏ ਕਰ ਰਹੇ ਹੋ, ਇਸ ਵੀਰੇ ਦਾ ਬਹੁਤ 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 ਸਾਨੂੰ ਸਹਿਯੋਗ ਆ। Thank you ਵੀਰੇ, thank you. ਚੜ੍ਹਦੀ ਕਲਾ, ਮਹਾਰਾਜ ਚੜ੍ਹਦੀ ਕਲਾ ਚੱਕ। ਬਹੁਤ ਪਿਆਰ, ਬਹੁਤ ਪਿਆਰ, ਬਹੁਤ।
ਸਭ ਤੋਂ ਜ਼ਿਆਦਾ ਮੈਂ ਤੁਹਾਡਾ thank you ਕਰਨਾ ਚਾਹੁੰਦਾ, ਕਿਉਂਕਿ ਸਾਰੇ ਹਾਂਗਕਾਂਗ ਵਾਸਤੇ ਮੈਂ ਤੁਹਾਡਾ ਬਹੁਤ ਸ਼ੁਕਰੀਆ ਕਰਨਾ ਚਾਹੁੰਦਾ। ਕੋਈ ਇਹ- ਕਦੇ ਵੀ ਹਾਂਗਕਾਂਗ 'ਚ ਇੰਨਾ ਵੱਡਾ ਸੁਪਰਸਟਾਰ ਪੰਜਾਬੀ ਨਹੀਂ ਆਇਆ ਨਹੀਂ। So thank you so much. ਤੁਹਾਡੇ ਕਰਕੇ I am hundred percent sure, ਹਜੇ ਤਾਂ ਆਪਣੀ ਪਹਿਚਾਨ ਇੱਥੇ ਹੈ, ਤੁਹਾਡੇ ਕਰਕੇ ਅੱਜ ਇੱਥੇ ਹਾਂਗਕਾਂਗ ਸ਼ੋਅ ਕੀਤਾ, ਸਾਡੀ ਪਹਿਚਾਨ ਉੱਪਰ ਹੈ। Thank you so much ਭਾਈ।
Thank you ਵੀਰੇ, thank. ਇਹਦਾ ਸਾਡੇ ਨਾਲ ਕੰਟਰੈਕਟ ਕੋਈ ਨਹੀਂ, ਪਰ ਵੀਰੇ ਨੇ ਸਾਥ ਬਹੁਤ ਦਿੱਤਾ ਯਾਰ। ਇਹਦੇ ਨਾਂ ਦੀਆਂ ਜ਼ੋਰਦਾਰ ਤਾੜੀਆਂ। ਹਾਂਗਕਾਂਗ ਤੋਂ ਆ ਵੀਰਾ। ਇਹਨਾਂ ਨੇ ਇਸ ਸ਼ੋਅ ਕਰਾਉਣ ਦੇ ਵਿੱਚ ਜੋ ਤੁਸੀਂ ਇੰਜੋਏ ਕਰ ਰਹੇ ਹੋ, ਇਸ ਵੀਰੇ ਦਾ ਬਹੁਤ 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 ਸਾਨੂੰ ਸਹਿਯੋਗ ਆ। Thank you ਵੀਰੇ, thank you. ਚੜ੍ਹਦੀ ਕਲਾ, ਮਹਾਰਾਜ ਚੜ੍ਹਦੀ ਕਲਾ ਚੱਕ। ਬਹੁਤ ਪਿਆਰ, ਬਹੁਤ ਪਿਆਰ, ਬਹੁਤ।
ਸਭ ਤੋਂ ਜ਼ਿਆਦਾ ਮੈਂ ਤੁਹਾਡਾ thank you ਕਰਨਾ ਚਾਹੁੰਦਾ, ਕਿਉਂਕਿ ਸਾਰੇ ਹਾਂਗਕਾਂਗ ਵਾਸਤੇ ਮੈਂ ਤੁਹਾਡਾ ਬਹੁਤ ਸ਼ੁਕਰੀਆ ਕਰਨਾ ਚਾਹੁੰਦਾ। ਕੋਈ ਇਹ- ਕਦੇ ਵੀ ਹਾਂਗਕਾਂਗ 'ਚ ਇੰਨਾ ਵੱਡਾ ਸੁਪਰਸਟਾਰ ਪੰਜਾਬੀ ਨਹੀਂ ਆਇਆ ਨਹੀਂ। So thank you so much. ਤੁਹਾਡੇ ਕਰਕੇ ਆਈ ਐਮ ਹੰਡਰਡ ਪਰਸੈਂਟ ਸ਼ੋਰ, ਹਜੇ ਤਾਂ ਆਪਣੀ ਪਹਿਚਾਨ ਇੱਥੇ ਆ, ਤੁਹਾਡੇ ਕਰਕੇ ਅੱਜ ਇੱਥੇ ਹਾਂਗਕਾਂਗ ਸ਼ੋਅ ਕੀਤਾ, ਸਾਡੀ ਪਹਿਚਾਨ ਉੱਪਰ ਹੈ। Thank you so much ਭਾਜੀ।
Thank you ਵੀਰੇ, thank. ਇਹਦਾ ਸਾਡੇ ਨਾਲ ਕੰਟਰੈਕਟ ਕੋਈ ਨਹੀਂ, ਪਰ ਵੀਰੇ ਨੇ ਸਾਥ ਬਹੁਤ ਦਿੱਤਾ ਯਾਰ। ਇਹਦੇ ਨਾਂ ਦੀਆਂ ਜ਼ੋਰਦਾਰ ਤਾੜੀਆਂ। ਹਾਂਗਕਾਂਗ ਤੋਂ ਆ ਵੀਰਾ। ਇਹਨਾਂ ਨੇ ਇਸ ਸ਼ੋਅ ਕਰਾਉਣ ਦੇ ਵਿੱਚ ਜੋ ਤੁਸੀਂ ਇੰਜੋਏ ਕਰ ਰਹੇ ਹੋ, ਇਸ ਵੀਰੇ ਦਾ ਬਹੁਤ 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 ਸਾਨੂੰ ਸਹਿਯੋਗ ਆ। Thank you ਵੀਰੇ, thank you. ਚੜ੍ਹਦੀ ਕਲਾ ਮਹਾਰਾਜ, ਚੜ੍ਹਦੀ ਕਲਾ ਚੱਕ। ਬਹੁਤ ਪਿਆਰ, ਬਹੁਤ ਪਿਆਰ, ਬਹੁਤ।